बहुत कमाल की बात, पद्मावती के जो सींग पर जो है ना, आपको बता दूं भाई, पद्मावती का देख लो, मालिक के सींग पर तो नहीं बना हुआ तो मालिक ने बनवा लिया।
ਬੱਲੇ ਬੱਲੇ ਜੀ, बहुत अच्छा लगा भाई साहब, बिल्कुल बस
बहुत अच्छा यार, बहुत अच्छा पद्मावती का
आपको
देख सकते हो, बहुत ही अच्छा माहौल।
गाँव रंगुआ जी, जिला हिसार।
ਹਰਿਆਣੇ ਵਾਲੇ ਫਿਰ ਚੈਂਪੀਅਨ ਲੈ ਵੀ ਹਰਿਆਣੇ ਵਾਲੇ ਫਿਰ ਚੈਂਪੀਅਨ ਬਣ ਗਏ।
हाँ जी, हाँ जी,
ਮੱਥੇ ਤੇ ਫੁੱਲ ਐਂ ਬੰਨ ਯਾਰ, ਐਂ ਨਹੀਂ ਗੱਲ ਬਣਨੀ, ਐਂ ਬੰਨ।
ਫੁੱਲ ਲਾਤਾ ਬਈ।
ਏ
ਇਹ ਲੈ
ਲੈ ਲੈ, ਇਹ ਕਿਹੜੇ ਦੀ ਆ ਬੁੱਲ ਦੀ?
बस
ਬੁੱਲ ਦੀ ਕਿਹੜੇ ਦੀ ਆ?
ये पंचायती बुल गई है जी।
ਪੰਚਾਇਤੀ ਬੁੱਲ ਦੀ ਆ।
ਪੰਚਾਇਤੀ ਬੁੱਲ ਦੀ ਆ ਭਾਈ, ਕਹਿੰਦੇ ਪੰਚਾਇਤੀ ਬੁੱਲ ਦੀ ਆ ਇਹ।
ਮੈਂ ਤੁਹਾਨੂੰ ਪਹਿਲਾਂ ਕਹਿਣਾ ਕਿ ਹਰਿਆਣੇ ਨੇ ਹੌਲੀ ਕਿਤੇ ਨੇ ਬੰਨਦੇ ਬਾਈ।
ਹਰਿਆਣੇ ਦੇ ਪਦਮਾਵਤੀ ਜਿਹੜੀ ਹੈਗੀ ਆ, ਚੰਗਾ ਦੁੱਧ ਤੇ ਚੱਲਦੀ ਰਹੀ ਆ।
ਦੁੱਧ ਕਿੰਨਾ ਦਿੰਦੀ ਆ?
ਹੈਗੀ ਤੀਜੇ ਨੰਬਰ ਦੇ ਉੱਤੇ, ਤੁਸੀਂ ਦੇਖ ਲਓ ਹਨਾ, ਤੀਜੇ ਨੰਬਰ ਦੇ ਉੱਤੇ।
ਆਪਣਾ ਪਿਛਲੀ ਵਾਰ ਬੁੱਲ ਨਹੀਂ ਚੈਂਪੀਅਨ ਬਣਿਆ ਸੀ?
ਆਹਾ ਆ ਗਈ ਤੀਜੇ ਨੰਬਰ ਤੇ। ਮੈਂ ਪਹਿਲੇ ਕਿਹੜਾ ਪਿੰਡ ਆ ਜੀ ਆਪਣਾ?
पानीपत में ये हरियाणा में।
ਠੀਕ ਆ, ਹਰਿਆਣੇ ਦੀ ਮੱਝ ਤੀਜੇ ਨੰਬਰ ਦੇ ਉੱਤੇ, ਬਹੁਤ ਸੋਹਣੀ ਤੇ ਚੰਗੀ ਪਦਮਾਵਤੀ। ਥੋੜਾ ਜਿਹਾ ਘਬਰਾ ਗਈ, ਕੋਈ ਗੱਲ ਨਹੀਂ। ਤੇ ਕਿਹੜੇ ਸੀਮਨ ਦੀ ਹੈ ਜੀ ਇਹ?
ये पीसी चार सौ तिरासी जो हरियाणा सरकार को गिफ्ट किया था, उसकी बेटी है।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਲੈ ਬਈ, ਹਾਂਜੀ ਡਾਕਟਰ ਸਾਹਿਬ ਜੀ, ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ, ਤੇ ਅੱਗੇ ਇੰਨੀ ਤਰੱਕੀ ਫੇਰ ਕਰੋ ਤੁਸੀਂ ਤੇ ਰਿਜ਼ਲਟ ਆਪਣੇ ਐਵੇਂ ਹੀ ਆਉਂਦੇ ਰਹਿਣ।
ਤੁਹਾਨੂੰ ਵੀ ਬਾਈ ਜੀ। ਠੀਕ ਹੈ ਜੀ, ਧੰਨਵਾਦ, ਐਵੇਂ ਹੀ ਆਉਣਗੇ ਬਾਈ।
ਤੇ ਜਿਹੜੀ ਗੱਲ ਹੈ ਵੀ ਆਪਣੇ ਜਿਹੜੇ ਸੀਮਨ ਦੀ ਗੱਲ ਕਰੀਏ ਤੇ ਸੀਮਨ ਦਾ ਬਹੁਤ ਵਧੀਆ ਰਿਜ਼ਲਟ ਮਿਲੀ ਜਾਂਦਾ।
ਹਾਂਜੀ
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਾਈ ਜੀ, ਇਹ ਕਹਿਣਾ ਚਾਹੁੰਦੇ ਆ ਕਿ ਲੋਕਾਂ ਦੇ ਘਰ ਘਰ ਇਹੋ ਜਿਹੀ ਝੋਟੀ ਖੜੀ ਹੋਵੇ ਜਿਹੀ ਜੀ ਆਪਣੇ ਘਰੇ ਆ।
ਠੀਕ ਹੈ ਜੀ,
ਮੈਂ ਘਰ ਘਰ ਇਹੋ ਜਿਹੀਆਂ ਝੋਟੀਆਂ ਪੈਦਾ ਕਰਨੀਆਂ ਚਾਹੁੰਦਾ ਕਿ ਹਰ ਇੱਕ ਘਰੇ ਇਸ ਤਰ੍ਹਾਂ ਦੀਆਂ ਝੋਟੀਆਂ ਹੋਣ ਜਿਹੜੀਆਂ ਸੋਲ੍ਹਵੇਂ ਦਿਨ ਸੋਲਾਂ ਕਿਲੋ ਦੁੱਧ ਦੇਣ ਤੇ ਅੱਠ ਜ਼ੀਰੋ ਫੈਟ ਦੇਣ ਤੇ ਨੌ ਐਸ ਐਨ ਐਫ ਦੇਣ।
ਜੱਜ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਹੈ ਜੀ, ਜਿਹੜਾ ਮੁਕਾਬਲਾ ਹੋ ਕੇ ਹਟਿਆ ਵਾ, ਰਿਜ਼ਲਟ ਆ ਗਿਆ ਆਪਣੇ ਕੋਲੇ।
ਠੀਕ ਹੈ ਜੀ। ਤੇ ਜੇ
ਠੀਕ ਹੈ ਨਾ?
ਇਹ ਜਿਹੜੀਆਂ ਪਹਿਲੀਆਂ
ਜੇ ਗੱਲ
ਹਾਂਜੀ,
ਦੋ ਗਾਈਆਂ ਨੇ, ਜੇ ਕੈਨੇਡਾ ਵਿਖੇ ਜਾਂ ਕਿਸੇ ਵੀ ਬਾਹਰਲੇ
ਕਰੀਏ, ਤਾੜੀਆਂ ਮਾਰ ਦੋ ਵੀ ਸਾਰੇ ਜਾਣੇ ਹਨਾ ਡਾਕਟਰ ਸਾਹਿਬ
ਠੀਕ,
ਦੇਸ਼ ਵਿੱਚ ਹੋਲਸਟੀਨ ਦਾ ਮੁਕਾਬਲਾ ਹੋਵੇ, ਕਹਿੰਦੇ ਉੱਥੇ ਜਾ ਕੇ ਵੀ ਆਹ ਸਿੱਧੀਆਂ
ਵਾਸਤੇ। ਤੇ ਸਾਰਾ ਦਿਨ ਜਿਵੇਂ ਗੱਲ ਕਰਕੇ ਅਸੀਂ ਤਾਂ ਕਹਿੰਦੇ ਲਾਈਵ ਹੀ ਰਹਿੰਦੇ ਹੈਗੇ, ਲੋਕਾਂ
ਹਾਂਜੀ ਹਾਂਜੀ ਬਾਈ,
ਵਿੱਚ ਜਾ ਕੇ
ਨੂੰ ਦੱਸੀ
ਹਾਂਜੀ।
ਖੜਨਗੀਆਂ।
ਜਾਂਦੇ ਰਹਿੰਦੇ ਆ।
ਆਏ ਨਹੀਂ ਕਹਿੰਦੇ ਕਿ ਪਹਿਲੇ ਜਾਂ ਦੂਜੇ, ਪਰ ਜਿਹੜੇ
ਤੇ ਇਹ ਬਈ ਡਾਕਟਰ ਸਾਹਿਬ ਦੀ ਝੋਟੀ
ਆਓ ਪੁੱਤ,
ਲੀਡਰ ਐਨੀਮਲ ਹੋਣਗੇ ਉੱਥੇ ਟੌਪ ਦੇ, ਉਹਨਾਂ ਦੇ ਵਿੱਚ ਜਾ ਕੇ ਦੋਨੇ ਗਾਈਆਂ ਤਿਆਰ ਕਰਨਗੀਆਂ, ਜਿਹੜੀਆਂ ਇਸ ਮੁਕਾਬਲੇ ਦੇ ਵਿੱਚ ਪਹਿਲੇ ਤੇ ਦੂਜੇ ਨੰਬਰ ਤੇ ਆਈਆਂ।
ਹਨਾ, ਦੇਖੋ ਤੁਸੀਂ, ਇਹ ਪਹਿਲੇ ਨੰਬਰ ਤੇ ਤਾਂ ਛੱਡੋ ਕਿ ਦੂਜੇ ਨੰਬਰ ਤੇ ਆ ਚੁੱਕੀ ਹੈਗੀ PDFA ਮੇਲੇ ਤੋਂ। ਦੇਖੋ ਕਿੰਨਾ ਪਿਆਰ ਹੈਗਾ ਹਨਾ।
ਕੋਈ ਗੱਲ ਨਹੀਂ, ਆਪਾਂ ਅਗਲੀ ਵਾਰ ਪਹਿਲਾਂ ਚੱਕ ਲਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਹਿਲੇ ਵਾਲੇ ਨੂੰ ਵੀ ਵਧਾਈਆਂ ਹੋਣ।
ਹਾਂਜੀ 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 ਹਾਂਜੀ, ਤੁਹਾਨੂੰ ਵੀ
ਦੇਖੋ ਤੁਸੀਂ, ਬਹੁਤ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਹੈਗਾ। ਇੱਧਰ ਡਾਕਟਰ ਸਾਹਿਬ ਦਾ ਬੇਟਾ ਖੜਾ ਹੈਗਾ ਜਿਹੜਾ ਸਪੈਸ਼ਲ ਬਾਹਰੋਂ ਹੀ ਆਇਆ ਹੈਗਾ ਹਨਾ।
ਠੀਕ ਆ ਬਾਈ।
ਤੇ ਵਧਾਈਆਂ ਹੋਣ ਭਾਈ ਬਹੁਤ ਬਹੁਤ।
ਦੂਜੇ ਤੇ। ਹਾਂਜੀ,
ਤੇ ਮੈਂ ਤੈਨੂੰ ਇਹ ਗੱਲ ਕਹਿਣਾ ਬਈ ਸੁਣ ਲਓ, ਜਿਹੜੀ ਹੈਗੀ ਪਬਲਿਕ ਦੇਖੋ ਆਸੇ ਪਾਸੇ, ਮੈਂ ਦਿਖਾਉਣਾ, ਗੱਲਾਂ ਬਾਤਾਂ ਚੱਲੀ ਜਾਂਦੀਆਂ ਡਾਕਟਰ ਸਾਹਿਬ ਦੀਆਂ ਹਨਾ।
ਠੀਕ, ਠੀਕ ਆ ਜੀ, ਠੀਕ ਹੈ,
ਨੰਬਰ ਤੇ ਨੰਬਰ ਕਹਿੰਦੇ ਡਾਕਟਰ ਸਾਹਿਬ ਪਰਸਨਲ ਨੰਬਰ ਦਿਓ ਤੁਹਾਡਾ, ਤੇ ਡਾਕਟਰ ਕਹਿੰਦਾ ਭਾਈ ਨੌ ਵਜੇ ਤੋਂ ਬਾਅਦ।
ਠੀਕ ਹੈ, ਓਕੇ ਜੀ,
ਵਧੀਆ ਬਾਹ ਖਤਮ ਹੋਈ ਜਾਂਦੀਆਂ ਪੂਰੀਆਂ।
ਦੁਨੀਆ ਦਾ ਸਭ ਤੋਂ ਬੈਸਟ ਬੰਦਾ ਤੂੰ ਯਾਰ ਡਾਕਟਰ ਕਹਿ ਨਾ ਯਾਰ।
ਠੀਕ, ਧੰਨਵਾਦ।
ਦੀ ਵਾਰੀ ਹੈ।
ਡਾਕਟਰ ਸਾਹਿਬ ਜਿਵੇਂ ਹੈਗਾ, ਮਤਲਬ ਹੁਣ ਨਾ ਤੁਸੀਂ ਦੇਖੋਗੇ ਗੇੜਾ ਕਢਾ ਰਹੇ ਆ।
ਗਾਲ ਖੇੜੀ ਵਾਲੇ ਲੈ ਗਏ ਛੇਵਾਂ ਨਾਮ ਪੰਜਵੇਂ ਲਈ।
ਹੁਣ ਇਹ ਮਿਲਕ ਮਸ਼ੀਨ ਹੈ ਜਿਹੜੀ ਇਹਨਾਂ ਦੀ, ਉਹ ਦੂਜੇ ਨੰਬਰ ਤੇ ਪਹੁੰਚ ਚੁੱਕੀ ਹੈ।
ਤੇ ਉਹ ਮੇਰੇ ਬਾਰ ਬਾਰ ਨਾ ਕਰਾ ਦੇ, ਜਦੋਂ ਨੰਬਰ ਆਉਂਦਾ ਬੰਦਿਆਂ ਤਾੜੀਆਂ ਮਾਰਦੇ ਕਰੋ ਯਾਰ।
ਤੁਸੀਂ ਦੇਖ ਸਕਦੇ ਹੋ, ਬਹੁਤ ਖੁਸ਼ੀ ਭਰਿਆ ਮਾਹੌਲ ਤੁਹਾਨੂੰ ਦਿਸੂਗਾ।
ਬਹੁਤ ਜ਼ੋਰ ਲੱਗਿਆ ਬੰਦਿਆਂ ਦਾ,
ਤੇ ਕਹਿਣ ਤੋਂ ਭਾਵ ਗੱਲ ਕੀ ਹੈ ਕਿ ਕਿਸੇ ਟਾਈਮ ਇਸ ਮੱਝ ਦੇ ਉੱਤੇ ਬਹੁਤ ਹੀ ਜ਼ਿਆਦਾ ਤਰਾਜ ਲੱਗਿਆ ਸੀਗਾ, ਤੇ ਉਹ ਤਰਾਜ ਕੀ ਲੱਗਿਆ ਸੀ ਵੀ ਇਹ ਇਸ ਮੱਝ ਨੂੰ ਆਪਾਂ ਕੁਝ ਕਹਿ ਨਹੀਂ ਸਕਦੇ, ਵੀ ਡਾਕਟਰ ਸਾਹਿਬ ਕਹਿੰਦੇ ਵੀ ਕਾਟੂ ਮਾਲ ਕਿਹਾ ਗਿਆ ਸੀ ਕਿਸੇ ਟਾਈਮ ਦੇ ਵਿੱਚ, ਤੇ ਅੱਜ ਇਹ ਜਿਹੜਾ ਦੂਜੇ ਨੰਬਰ ਤੇ ਜਾਂਦਾ ਹੈ, ਲੋਕਾਂ ਦਾ ਕਾਟੂ ਮਾਲ, ਡਾਕਟਰ ਸਾਹਿਬ ਦੀ ਮਿਲਕ ਮਸ਼ੀਨ।
ਇੰਨਾ ਤਾਂ ਸਬਰ ਸਾਰਾ ਸਾਰਾ ਕੱਪੜੇ ਧੋਤੇ ਨਹੀਂ ਹੁੰਦੇ ਜਿੰਨਾ ਕਦੀ ਕਦੀ ਗਾਣੇ ਲੱਗ ਗਏ। ਪ੍ਰਧਾਨ ਜੀ, ਹਾਂ
ਵਧਾਈਆਂ ਹੋਣ ਜੀ,
ਲਓ ਜੀ, ਪੰਜ ਦੇ ਲਈ ਚੱਲਦਾ ਕੰਮ ਪੰਜ ਦੇ ਲਈ, ਪੰਜਵਾਂ ਜੀ, ਬਾਕੀ ਦੇ ਸਾਈਡ ਤੇ ਹੋ ਜਾਓ ਬਾਈ।
ਸ਼ੇਅਰ ਜ਼ਰੂਰ ਕਰਿਓ। ਤਿੰਨ ਸੌ ਛਪੰਜਾ ਮਿਲਕਿੰਗ ਦੇ ਵਿੱਚ ਵੀ ਸੀਗੀ ਇਹ।